ਮੇਰਾ ਪੁੱਤ ਕਿਵੇਂ ਸੁੱਤਾ ਪਿਆ। ਲੱਕੀ, ਲੱਕੀ, ਲੱਕੀ।
ਉਹ ਪਾ ਤੇ ਕੱਪੜੇ ਕੋਠੇ ਤੇ।
ਲੱਕੀ।
ਲੈ ਮੰਮੀ, ਤੁਸੀਂ?
ਹਾਂ ਪੁੱਤ।
ਹਾਂ, ਬੈਠੋ, ਬੈਠੋ।
ਕੋਈ ਨਹੀਂ, ਕੋਈ ਨਹੀਂ, ਬੈਣੀ, ਤੂੰ ਆ ਫੜ, ਆ ਦੁੱਧ ਪੀ। ਲੱਕੀ, ਸੀਮਾ ਨਹੀਂ ਉੱਠੀ ਅਜੇ?
ਨਹੀਂ ਮੰਮੀ, ਕਿੱਥੇ ਉੱਠੀ ਆ? ਰਾਤ ਦੇ ਕੱਪੜੇ ਬਾਲਟੀ 'ਚ ਪਾਏ ਸੀ ਤੇ ਕਹਿੰਦੀ ਸਵੇਰੇ ਉੱਠੋਗੇ ਤੇ ਕੋਠੇ ਪਾ ਆਇਓ, ਤੇ ਮੈਂ ਤੇ ਸਗੋਂ ਪੱਗ ਬੰਨ੍ਹ ਕੇ ਕਦੋਂ ਦਾ ਬੈਠਾ ਵਾਂ। ਮੈਂ ਕਿਹਾ ਨਾਸ਼ਤਾ ਕਰਾਂ ਤੇ ਮੈਂ ਵੀ ਜਾਵਾਂ।
ਤਾਂ ਹੀ ਤੇ ਨੀਂਦਰ 'ਚ ਬੋਲੀ ਜਾਣਾ ਕੱਪੜੇ ਪਾ ਤੇ। ਵੇ ਤੂੰ ਕਿਉਂ ਕੱਪੜੇ ਜਾਣਾ ਸੁੱਕਣੇ ਪਾਣ?
ਤੇ ਜੇ ਮੰਮੀ ਨਾ ਕੰਮ ਕਰਾਂ ਤੇ ਬੋਲਦੀ ਆ ਫਿਰ। ਆ ਜਾਓ, ਬਹਿ ਜਾਓ ਤੁਸੀਂ।
ਮੇਰੀ ਗੱਲ
ਕੰਮ ਤੇ ਕਰਨਾ ਹੀ ਪੈਣਾ ਵਾ।
ਮੇਰੀ ਗੱਲ ਸੁਣ, ਉਹਨੂੰ ਸੁੱਤੀ ਰਹਿਣ ਦੇ ਸੂ। ਉਹਨੇ ਉੱਠ ਕੇ ਦਿਮਾਗ ਹੀ ਖਾਣਾ ਹੀ ਭਰਾਵਾ ਸਾਡਾ, ਬੋਲਣਾ ਹੀ, ਗਾਲਾਂ ਹੀ ਕੱਢਣੀਆਂ ਨੀ।
ਤੇ ਤੁਸੀਂ ਦੁੱਧ ਗਰਮ ਕਰ ਲਿਆਂਦਾ ਵਾ?
ਆਹੋ ਸੱਚ, ਮੇਰਾ ਵੇਖ ਲੈ, ਮੇਰਾ ਵੀ ਦਿਮਾਗ ਖਰਾਬ ਹੀ ਹੋ
ਚਾਹ ਬਣਾ ਦਿੰਦੇ, ਨਾਲ ਪਰੌਂਠੀ ਬਣਾ ਦਿੰਦੇ। ਸਵੇਰੇ ਸਵੇਰੇ ਦੁੱਧ ਦੱਸ ਕਿਸ ਤਰ੍ਹਾਂ ਪੀਊਂਗਾ ਮੈਂ?
ਪੀ ਲੈ, ਤੂੰ ਪੀ, ਮੈਂ ਤੇਰੇ ਵਾਸਤੇ ਘਿਓ ਪਾ ਕੇ ਲਿਆਈ ਹਾਂ ਦੁੱਧ।
ਓਹੋ ਮੰਮੀ, ਮੈਨੂੰ ਅੱਗੇ ਹੀ ਪਚਦਾ ਨਹੀਂ ਘਿਓ।
ਸਾਰਾ ਕੁਝ ਪਚ ਜਾਂਦਾ। ਆ ਜਿਹੜੀ ਗੱਲਾਂ ਹੁਣ ਸੁਣਦੇ ਪਏ ਆ ਵੀ ਤੇ ਪਚਾਉਂਦੇ ਹੀ ਪਏ ਆ ਨਾ।
ਤੇ ਆਹ ਘਿਓ ਤੇ ਹਿਲਾ ਦੇਣਾ ਸੀ ਉੱਤੋਂ।
ਹਾਲਾਤ ਹੈ, ਤੂੰ ਫਿਕਰ ਨਾ, ਤੇ ਉਹ ਬਰਫੀ ਖਾ ਨਾਲ। ਉਹ ਸਾਹਮਣੇ ਆਂਟੀ, ਉਹ ਕੋਨੇ ਵਾਲੇ ਦਾ ਮੁੰਡੇ ਦਾ ਵਿਆਹ ਹੈ ਨਾ, ਤੇ ਉਹ ਕੱਲ੍ਹ ਡੱਬਾ ਦੇ ਕੇ ਗਏ ਸਨ।
ਵਿਆਹ ਕਦੋਂ ਹੈਗਾ ਉਹਨਾਂ ਦੇ?
ਆ ਰਹਿ ਗਏ 10 ਕੁ ਦਿਨ, ਤੇ ਕਹਿੰਦੇ ਸਨ ਆਇਆ ਜੇ ਜ਼ਰੂਰ।
ਪਾਤਾ ਖਰਚਾ। ਉਹਨੇ ਕਹਿਣਾ ਮੇਰੇ ਕੋਲ ਕੱਪੜੇ ਲੀੜੇ ਨਹੀਂ ਹੈਗੇ ਕੋਈ, ਮੈਨੂੰ ਸੂਟ ਨਵਾਂ ਲਿਆ ਕੇ ਦਿਓ। ਹੁਣ ਮੇਰੀ ਸੁਣੋ ਗੱਲ, ਤੁਸੀਂ ਵੀ ਨਾਲ ਹੀ ਸੂਟ ਸਵਾ ਲਿਓ।
ਮੇਰੀ ਗੱਲ ਸੁਣ, ਆਪਾਂ ਜਾਣਾ ਹੀ ਕੋਈ ਨਹੀਂ।
ਜਾਣਾ ਤੇ ਪੈਣਾ ਹੀ ਆ, ਜੇ ਉਹਨਾਂ ਨੇ ਸਾਰੇ ਸਾਨੂੰ ਮਾਣ ਨਾਲ ਕਿਹਾ ਵਾ, ਸਾਰੇ ਪਰਿਵਾਰ ਨੂੰ ਤੇ।
ਕੋਈ ਗੱਲ ਨਹੀਂ, ਹਰ ਕੋਈ ਕਹਿੰਦਾ ਹੀ ਹੁੰਦਾ।
ਉਹ ਤੁਹਾਨੂੰ ਪਤਾ ਕਿੰਨਾ ਪਿਆਰ ਹੈਗਾ ਉਹਨਾਂ ਨਾਲ।
ਚੱਲ ਤੂੰ ਦੁੱਧ ਪੀ ਭਰਾਵਾ, ਇਹ ਸਲਾਹਾਂ ਬਾਅਦ ਦੀਆਂ ਕਰਾਂਗੇ, ਦੁੱਧ ਪੀ ਤੂੰ।
ਮੰਮੀ, ਮੇਰੀ ਸੁਣੋ ਗੱਲ, ਆ ਬਰਫੀ ਤੇ ਤੁਸੀਂ ਲੈ ਆਂਦੀ ਆ, ਉਹਨੇ ਵੀ ਮਾਂ ਦੀ ਧੀ ਨੇ ਪੀਸ ਗਿਣ ਕੇ ਪੂਰੇ ਰੱਖੇ ਹੋਣੇ ਡੱਬੇ 'ਚ।
ਲੱਕੀ, ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਜਾਚ ਸਿਖਾ ਸਕਦਾ ਦੁੱਧ 'ਚ ਪਾਣੀ ਪਾ ਦਿਓ, ਤੇ ਮੈਂ ਵੀ ਤੇਰੀ ਮਾਂ ਵਾਂ ਫਿਰ ਅੱਗੋਂ। ਮੈਂ ਵੀ ਪਤਾ ਕੀ ਕੀਤਾ ਈ, ਪੀਸ ਸੀ ਬਰਫੀ ਦੇ ਮੋਟੇ ਮੋਟੇ, ਮੈਂ ਵੀ ਚਾਕੂ ਦੇ ਨਾਲ ਦੋ ਦੋ ਕਰ ਛੱਡੇ ਨੇ।
ਆਹ ਵਧੀਆ ਕੀਤਾ ਈ ਮੰਮੀ ਕੰਮ, ਇਸ ਤਰ੍ਹਾਂ ਉਹਨੂੰ ਪਤਾ ਵੀ ਨਹੀਂ ਲੱਗੂਗਾ।
ਕੀ ਕਰੀਏ ਹੁਣ?
ਨਹੀਂ ਤਾਂ ਤੇਰੀ ਤੇ ਕਲਾਸ ਪੱਕੀ ਤੇ ਨਾਲ ਮੇਰੀ ਵੀ।
ਭਰਾਵਾ, ਮੇਰੀ ਕਿਹੜੇ ਵੇਲੇ ਨਹੀਂ ਲੱਗਦੀ ਇਸ ਕਲਾਸ, ਇਹ ਮੈਨੂੰ ਦੱਸ ਤੂੰ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਖੁੱਲ੍ਹ ਕਿਉਂ ਦਿੱਤੀ ਆ? ਆਪ ਤੇ ਥੱਲੇ ਲੱਗੇ ਲੱਗੇ ਨਾਲ ਮੈਨੂੰ ਵੀ ਲਵਾਇਆ ਜੇ।
ਵੇ ਭਰਾਵਾ, ਕੀ ਕਰੀਏ, ਉਹ ਸਮਾਂ ਚੰਗਾ ਸੀ ਲੱਕੀ, ਮਾਂ ਪੁੱਤ ਸ਼ਾਮ ਨੂੰ ਤੂੰ ਆਣਾ, ਚਲੇ ਜਾਣਾ, ਕਦੀ ਕਿੱਧਰ ਜਾ, ਕਦੀ ਕਿੱਧਰ ਜਾ।
ਉਹ ਤੁਸੀਂ ਮੈਨੂੰ ਬਾਰ-ਬਾਰ ਇਹੋ ਗੱਲ ਕਹਿੰਦੇ ਹੁੰਦੇ ਸੀ, ਤੂੰ ਵੀ ਵਿਆਹ ਕਰਾ, ਚੱਲ ਮੈਂ ਵੀ ਗੁਰੂ ਘਰ ਜਾਇਆ ਕਰੂੰਗੀ, ਮੈਂ ਵੀ ਵਿਹਲੀ ਹੋ ਜਾਊਂਗੀ। ਤੁਸੀਂ ਤੇ ਦੂਣਾ ਹੀ ਫਸ ਗਏ ਜੇ ਕੰਮ 'ਚ।
ਸਹੀ ਗੱਲ ਹੈ ਲੱਕੀ, ਮੈਂ ਤੇ ਗੁਰੂ ਦੇ ਘਰ ਕੀ ਜਾਣਾ, ਮੈਂ ਤੇ ਸਮਝਦੀ ਗੁਰੂ ਤੋਂ ਹੀ ਬੇਮੁਖ ਹੋ ਗਈ ਹਾਂ, ਦੂਰ ਹੀ ਹੋ ਗਈ ਹਾਂ।
ਮੰਮੀ, ਇਹਦਾ ਮਸਲਾ ਕਿਵੇਂ ਹੱਲ ਕਰੀਏ? ਇਹ ਤਾਂ ਬੋਲੀ ਜਾਂਦੀ, ਬੋਲੀ ਜਾਂਦੀ, ਜੇ ਬੋਲਣ ਤੇ ਆ ਜੇ ਤੇ।
ਵੇ ਭਰਾਵਾ, ਮੈਂ ਤੇ ਨਾ ਵਿਚੋਲਨ ਨੂੰ ਨਾ ਹਰ ਟਾਈਮ ਗਾਲਾਂ ਕੱਢਦੀ ਆ, ਰਵੇ ਕੱਖ ਨਾ ਉਹਦਾ। ਹੈਂ, ਉਹ ਤੇ ਕਹਿੰਦੀ ਸੀ ਇਹਦੇ ਮੂੰਹ 'ਚ ਜ਼ਬਾਨ ਹੀ ਨਹੀਂ ਕੁੜੀ ਦੇ।
ਮੰਮੀ, ਵਿਚੋਲਣ ਨੇ ਠੀਕ ਹੀ ਕਿਹਾ ਸੀ ਵੀ ਉਹਦੇ ਮੂੰਹ 'ਚ ਜ਼ਬਾਨ ਨਹੀਂ ਆ। ਉਹਦੇ ਮੂੰਹ 'ਚ ਇੱਕ ਜ਼ਬਾਨ ਨਹੀਂ, 20 ਜ਼ਬਾਨਾਂ ਵਾ। ਕੈਂਚੀ ਵਰਗੂ ਚੱਲਦੀਆਂ 20 ਦੀਆਂ 20।
ਸਹੀ ਗੱਲ ਈ। ਜਦੋਂ ਸ਼ੁਰੂ ਹੁੰਦੀਆਂ ਨੇ ਨਾ, ਤੇ ਖਤਮ ਹੋਣ ਦਾ ਇਹ ਨਹੀਂ ਪਤਾ ਹੁੰਦਾ ਖਤਮ ਹੋਣੀ ਕਿੱਥੇ ਜਾ ਕੇ।
ਉਹੀ ਨਾ, ਉਹਨੂੰ ਇੱਕ ਗੱਲ ਕਰੀਏ ਨਾ ਤੇ ਅੱਗੋਂ 100 ਗੱਲਾਂ ਸੁਣਾਉਂਦੀ ਆ ਤੇ ਵਿੱਚੇ ਤੁਹਾਨੂੰ ਵੀ ਲਿਆਉਂਦੀ ਜੇ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਲੱਕੀ, ਇਹਦਾ ਸਿਰ ਵੀ ਨਹੀਂ ਥੱਕਦਾ।
ਮੰਮੀ, ਇਹਦਾ ਸਿਰ ਕੀ ਥੱਕਣਾ, ਸਿਰ ਤੇ ਸਾਡਾ ਥੱਕ ਜਾਂਦਾ ਵਾ ਇਹਨਾਂ ਮੱਥਾ ਮਾਰਦੇ ਮਾਰਦੇ। ਕੀ ਕਰੀਏ ਹੁਣ, ਜਿਹੜੀ ਗੱਲ 'ਚ ਪਈ ਆ ਢੋਲ ਤੇ ਵਜਾਉਣਾ ਹੀ ਪੈਣਾ ਵਾ।
ਗੱਲ 'ਚ ਪਿਆ ਢੋਲ ਭਰਾਵਾ। ਹਾਂ, ਚੱਲ ਮੇਰੀ ਗੱਲ ਸੁਣ, ਤੂੰ ਦੁੱਧ ਤੇ ਪੀ, ਫੇਰ ਆ ਜਾਏਗੀ ਤੇ ਫਿਰ ਬੋਲੇਗੀ।
ਮੈਂ ਤੁਹਾਨੂੰ ਕਿਹਾ ਸੀ ਦੁੱਧ ਪੀਣਾ ਤੇ ਤੁਸੀਂ ਮੈਨੂੰ ਦੇਈ ਜਾਓ।
ਤੇ ਇੱਕ ਕੱਪ ਪਾਣੀ ਪਾਨੀ ਆ ਨਾ ਦੁੱਧ ਦੇ ਵਿੱਚ, ਹੁਣ ਦੋ ਪਾ ਦਿਆ ਕਰਾਂਗੀ।
ਇਹ ਗੱਲ ਤੁਹਾਡੀ ਸਹੀ ਆ, ਪਤਾ ਵੀ ਨਹੀਂ ਲੱਗਣਾ ਉਹਨੂੰ।
ਮੈਂ ਤੁਹਾਨੂੰ ਆਵਾ, ਜੇ ਸਬਜ਼ੀ ਮੈਂ ਖਾ ਲੈਂਦੀ ਆ ਨਾ, ਤੇ ਮੈਂ ਉਹਦੇ 'ਚ ਥੋੜਾ ਪਾਣੀ ਚੁੱਕ ਕੇ ਪਾ ਦਿੰਦੀ।
ਵਧੀਆ ਮੰਮੀ। ਚਲੋ ਠੀਕ ਆ ਮੰਮੀ, ਮੈਂ ਚੱਲਦਾ ਵਾਂ। ਅੱਛਾ, ਇੱਕ ਗੱਲ ਹੋਰ, ਮੈਂ ਨਾ ਰਾਤੀ ਤੁਹਾਡੀਆਂ ਦਵਾਈਆਂ ਸਾਰੀਆਂ ਲੈ ਕੇ ਆਉਂਗਾ। ਮੈਂ ਆਪਣੇ ਫੋਨ ਤੇ ਫੋਟੋ ਖਿੱਚ ਲਈ ਹੈ ਦਵਾਈਆਂ ਦੀ ਤੇ ਪੌੜੀਆਂ ਦੇ ਥੱਲੇ ਰੱਖੂੰਗਾ ਤੇ ਉੱਥੋਂ ਚੁੱਪ ਕਰਕੇ ਚੁੱਕ ਲਿਓ।
ਵੇ ਭਰਾਵਾ, ਆਪਣੇ ਘਰ 'ਚ ਹੀ ਚੋਰ ਬਣ ਕੇ ਰਹਿ ਗਏ ਹੋ।
ਉਹ ਫਿਰ ਮੰਮੀ ਹੁਣ ਦੱਸ, ਜੇ ਪਈ ਆ ਗੱਲ ਤੇ ਕੀ ਕਰੀਏ?
ਚੱਲ ਮੇਰੀ ਗੱਲ ਸੁਣ, ਤੂੰ ਜਾ, ਤੇ ਮੈਂ ਨਾ ਸਵੇਰ ਦੀ ਸੈਰ ਨਹੀਂ ਕੀਤੀ, ਤੇ ਮੈਂ ਥੋੜੀ ਦੇਰ ਬਾਹਰ ਸੈਰ ਕਰ ਲਾਂ।
ਹਾਂ, ਚਲੋ ਠੀਕ ਆ ਮੰਮੀ, ਫਿਰ ਮੈਂ ਚੱਲਦਾ ਵਾਂ।
ਜਾ, ਤੇ ਮੇਰੀ ਗੱਲ ਸੁਣ, ਹੋੜਾ ਲਾ ਜੀਂ ਗੇਟ ਨੂੰ।
ਹਾਂ, ਮੈਂ ਲਾ ਦਿੰਦਾ।
ਚੱਲ ਜਾ, ਧਿਆਨ ਨਾਲ ਜਾਈਂ ਮੇਰਾ ਪੁੱਤ।
ਠੀਕ ਆ ਜੀ।
ਤੇ ਟਾਈਮ ਨਾਲ ਆ ਜੀਂ।
ਠੀਕ ਆ ਅੰਮਾ।
ਜਾ।
ਓ, 9:30 ਹੋ ਗਏ। ਸਵੇਰੇ ਜਲਦੀ ਜਾਗ ਖੁੱਲ ਗਈ ਤੇ ਪਤਾ ਹੀ ਨਹੀਂ ਲੱਗਾ। ਨਹਾ ਨੂਹ ਕੇ ਫੇਰ ਸੌਂ ਗਈ। ਵੇਖਾਂ ਚਲ ਗਏ ਹੋਣੇ ਇਹ। ਮਾਤਾ ਨੇ ਕੀਤਾ ਕੁਛ ਕਿ ਨਹੀਂ। ਆ ਕੇ ਵੇਹਨੀ ਆ। ਚਲ ਗਏ ਜੀ ਤੁਸੀਂ? ਦੁੱਧ। ਦੇਸੀ ਘਿਓ ਪਾਇਆ। ਡੱਬਾ ਆਇਆ ਨਾ ਕੱਲ੍ਹ ਦਾ, ਬਰਫੀਆਂ ਖਾਧੀਆਂ ਨਾਲ। ਹੈ ਕਿੱਥੇ ਐ ਮੰਮਾ? ਬਾਹਰ ਹੋਣੇ ਆ। ਪਹਿਲਾਂ ਮੈਂ ਵੇਖਾਂ, ਇਹ ਚਲ ਗਏ ਆ।
ਮੋਟਰਸਾਈਕਲ ਤੇ ਨਹੀਂ ਹੈਗਾ, ਹੋੜਾ ਵੀ ਲੱਗਾ ਹੈ, ਬਾਹਰ ਹੋਣੇ ਆ। ਦੁੱਧ ਪਚਣ ਦਿਆ ਵਾ। ਮੰਮਾ।
ਹਾਂ।
ਸੈਰ ਹੁੰਦੀ ਆ?
ਸਬਜ਼ੀ ਬਣਾ ਕੇ ਰੱਖ ਛੱਡੀ ਹੋਈ ਹੈ।
ਵੇਖ ਆਈ ਆ।
ਹਾਂ।
ਰਸੋਈ ਵੀ ਸਾਫ਼ ਆ।
ਆਹ।
ਇੱਕ ਨਿਸ਼ਾਨ ਛੱਡ ਆਏ ਜੇ।
ਕੀ?
ਦੁੱਧ ਪਚਣ ਦਿਆ ਵਾ। ਦੁੱਧ ਵਾਲਾ ਕੱਪ ਵੀ ਚੁੱਕ ਲੈਣਾ ਸੀ। ਉਹਦੇ ਵਿੱਚ ਦੇਸੀ ਘਿਓ ਪਾ ਪਾ ਪੀਂਦੇ ਜੇ ਤੇ ਨਾਲ ਬਰਫੀਆਂ ਖਾ ਖਾ ਕੇ। ਕੱਲ ਨੂੰ ਕਹਿਣਾ ਵਾ ਕੈਸਟਰੋਲ ਵੱਧ ਗਿਆ, ਮੈਨੂੰ ਚੱਕਰ ਆਉਂਦੇ ਆ। ਥੋੜਾ ਜਿਹਾ ਨਾ ਘਿਓ ਘੱਟ ਖਾਇਆ ਕਰੋ।
ਉਹ ਤੇ ਮੈਂ ਲੱਕੀ ਨੂੰ ਗਰਮ ਕਰਕੇ ਦਿੱਤਾ।
ਕੀ ਸਬੂਤ ਹੈ? ਇਹਨਾਂ ਨੇ ਕਦੀ ਦੁੱਧ ਨਹੀਂ ਪੀਤਾ, ਉਹ ਵੀ ਦੇਸੀ ਘਿਓ ਵਾਲਾ। ਤੁਹਾਨੂੰ ਪਤਾ ਵਾ, ਪੱਤੀ ਪਾ ਕੇ ਪੀਂਦੇ ਆ। ਮੇਰੀ ਗੱਲ ਸੁਣ ਲਓ ਮੰਮਾ, ਬਾਜ ਆ ਜਾਓ, ਬਾਜ ਆ ਜਾਓ। ਰੋਜ਼ ਨਿੱਤ ਨਵਾਂ ਕੰਮ ਸ਼ੁਰੂ ਹੋ ਜਾਂਦਾ ਤੁਹਾਡਾ। ਸਵੇਰੇ ਸਵੇਰੇ ਮੇਰੇ ਸਿਰ ਪੀੜ ਲਾ ਦਿੰਦੇ ਜੇ।
ਚੱਲ ਜੇ ਤੈਨੂੰ ਲੱਗਦਾ ਨਾ ਕਿ ਮੈਂ ਪੀਤਾ, ਮੇਰੇ ਪੁੱਤ ਨੇ ਪੀਤਾ, ਮੈਂ ਪੀਤਾ, ਗੱਲ ਤੇ ਇੱਕੋ ਹੀ। ਤੂੰ ਕੋਈ ਨਹੀਂ, ਤੂੰ ਚਾਰ ਗਾਲਾਂ ਮੈਨੂੰ ਕੱਢ ਲੈ।
ਤੇ ਫਿਰ ਸਿੱਧਾ ਸਿੱਧਾ ਮੰਨ ਜੋ ਨਾ ਵੀ ਮੈਂ ਪੀਤਾ ਵਾ।
ਚੱਲ ਮੈਂ ਪੀਤਾ, ਮੈਂ ਹੀ ਪੀਤਾ, ਮੇਰਾ ਜੀ ਕਰਦਾ ਪਿਆ ਸੀ, ਮੈਂ ਪੀ ਲਿਆ।
ਅੱਛਾ, ਮੰਨ ਗਈ ਆ ਨਾ? ਪਹਿਲੋਂ ਕਿਉਂ ਨਹੀਂ ਮੰਨੀ? ਸਾਰੇ ਸਬੂਤ ਇਕੱਠੇ ਕਰਕੇ ਮੇਰਾ ਦੱਸ ਦਿੱਤੇ ਆ ਤੇ ਹੁਣ ਮੰਨਣ ਨਹੀਂ ਆ। ਮੈਂ ਵੀ ਕਵਾਂ 4 ਦਿਨ ਹੋ ਗਿਆ ਵਾ, ਦੁੱਧ ਪਤਲਾ ਕਿਉਂ ਆਉਂਦਿਆ ਵਾ? ਮੈਂ ਸੁਨਾ ਡੇਅਰੀ ਤੇ ਭੇਜਣ ਲੱਗੀ ਆ ਵੀ ਇੰਨਾ ਮਹਿੰਗਾ 80 ਰੁਪਏ ਕਿਲੋ ਵਾਲਾ ਦੁੱਧ ਲੈ ਆਉਂਦੇ ਆ ਤੇ ਤੁਸੀਂ ਇੰਨਾ ਪਤਲਾ ਭੇਜਣ ਦੇ ਜੇ। ਸਕੀਮਾਂ ਤੇ ਬੜੀਆਂ ਲੜਾ ਲੈਂਦੇ ਜੇ, ਇਹ ਦਿਮਾਗ 'ਚ ਹੁੰਦੀਆਂ ਕਿੱਥੋਂ ਆ? ਤੇ ਦੂਜੀ ਇਹ ਗੱਲ, ਜਿੱਦਣ ਮੈਂ ਕਹਿਣਾ ਨਾ ਆ ਮੱਖਣ ਕੱਢ ਦੋ, ਉਦਣ ਤੁਹਾਡੇ ਕੋਲ ਨਿਕਲਣਾ ਨਹੀਂ।
ਤੇ ਮੈਂ ਹੀ ਕੱਢਦੀ ਹਾਂ, ਹੋਰ ਕੌਣ ਕੱਢਦਾ?
ਮੰਮਾ ਆ ਵੀ ਮੰਨ ਜਾਓ ਵੀ ਕਦੀ ਹੱਥ ਨਹੀਂ ਲਾਇਆ ਮਲਾਈ ਨੂੰ। ਘਿਓ ਮੈਂ ਬਣਾਵਾਂ ਤੇ ਖਾਣ ਨੂੰ ਤੁਸੀਂ, ਤਾਂ ਹੀ ਏਡੇ ਏਡੇ ਮੋਟੇ ਹੋਈ ਜਾਂਦੇ ਜੇ। ਕੱਲ ਨੂੰ ਕਹਿਣਾ ਵੈਸੇ ਹੀ ਸਰੀਰ ਫੁੱਲ ਗਿਆ ਵਾ ਮੇਰਾ।
ਤੇ ਤੈਨੂੰ ਕਿਹੜਾ ਕੋਈ ਰੋਕਦਾ ਸੀਮਾ ਪੁੱਤਰ, ਤੂੰ ਵੀ ਖਾ ਲਿਆ ਕਰ, ਘਰ ਤੇ ਆਪਣਾ ਹੀ ਹੈ।
ਘਰ ਤੇ ਮੇਰਾ ਵਾ, ਮੈਨੂੰ ਪਤਾ ਵਾ। ਮੇਰੇ ਕੋ ਨਾ ਰੋਜ਼ ਨਵੀਆਂ ਨਵੀਆਂ ਤੁਸੀਂ ਗੱਲਾਂ ਸੁਣਦੇ ਜੇ। ਅੱਜ ਝਾੜੂ ਪੋਚੇ ਵਾਲੀ ਨੇ ਨਹੀਂ ਆਣਾ, ਪੋਚਾ ਲਾਉਣਾ ਜੇ ਤੁਸੀਂ। ਸੈਰ ਅੰਦਰ ਹੀ ਹੋ ਜਾਣੀ ਆ, ਇੱਥੇ ਕਰਨ ਦੀ ਕੋਈ ਲੋੜ ਨਹੀਂ ਆ। ਇੱਥੇ ਮੈਂ ਬੂਟਿਆਂ ਨੂੰ ਪਾਣੀ ਦੇ ਦਿੰਨੀ ਆ।
ਮੈਨੂੰ ਤੇ ਇੰਜ ਲੱਗਦਾ ਹੈ ਨਾ ਸੀਮਾ ਕਿ ਮੈਂ ਨਾ ਹੁਣ ਤੱਕ ਇਸ ਘਰ ਨੂੰ ਸਾਂਭਦੀ ਆਈ ਹਾਂ। ਮੈਨੂੰ ਤੇ ਇੰਜ ਲੱਗਦਾ ਪਿਆ ਜਿਵੇਂ ਹੁਣ ਨਾ ਮੇਰੇ ਵਾਸਤੇ ਘਰ ਬੇਗਾਨਾ ਹੀ ਹੋ ਗਿਆ ਹੋਇਆ।
ਬਗਾਨਾ ਕਾਹਦਾ? ਉਹ ਤੁਹਾਡਾ ਹੀ ਘਰ ਆ, ਉਹਨੂੰ ਸਾਂਭੋਗੇ, ਖਲਾਰਾ ਚੁੱਕੋਗੇ ਤੇ ਸਾਂਭੋਗੇ ਨਾ, ਤੁਹਾਡਾ ਹੀ ਰਹਿਣਾ ਵਾ। ਜਾਓ, ਜਾ ਕੇ ਪੋਚੇ ਫੇਰ ਲਓ, ਝਾੜੂ ਲਾ ਲਓ ਤੇ ਮੈਂ ਪਾਣੀ ਦੇ ਕੇ ਆਉਣੀ ਬੂਟਿਆਂ ਨੂੰ।
ਠੀਕ ਹੈ।
ਹਰ ਰੋਜ਼ ਨਵਾਂ ਪਖੰਡ, ਹਰ ਰੋਜ਼ ਨਵਾਂ ਪਖੰਡ। ਅੱਜ ਦੁੱਧ ਪੀ ਕੇ ਬਹਿ ਗਏ ਆ। ਬਰਫੀ ਦਾ ਡੱਬਾ ਇਹਨਾਂ ਨੇ ਮੁਕਾਉਣਾ ਵਾ, ਸਗਨ ਪਾਉਣ ਤੇ ਸਾਨੂੰ ਦੇਣਾ ਪੈਣਾ ਵਾ।
ਕਿਰਨ।
ਹਾਂਜੀ ਮੰਮੀ, ਆ ਜਾਓ, ਬਹਿ ਜਾਓ।
ਮੇਰੇ ਤਾਂ ਲੱਤਾਂ ਬੜੀਆਂ ਦਰਦ ਹੋਣ ਡਈਆਂ ਅੱਜ। ਦਵਾਈ ਲੈਣ ਗਈ ਉੱਥੇ ਤੇ ਕਿਤੇ ਡਾਕਟਰ ਕੋ ਇੰਨੀ ਦੁਨੀਆ ਪਹੁੰਚੀ ਹੋਈ ਹੈ, ਇੱਥੇ ਲੱਗਦਾ ਕਿ ਆਪਾਂ ਹੀ ਬਿਮਾਰ ਆ, ਪਰ ਜਦੋਂ ਜਾਈਏ ਹਸਪਤਾਲਾਂ ਦੇ ਵਿੱਚ ਤੇ ਉੱਥੇ ਤਾਂ ਲੱਗਦਾ ਕਿ ਭੈਣਾ ਆਪਾਂ ਠੀਕ ਆ, ਜੋ ਹਾਲ ਬਾਹਰ ਦੁਨੀਆ ਦਾ।
ਫੇਰ ਪਤਾ ਲੱਗਦਾ।
ਮੇਰੀ ਗੱਲ ਸੁਣ ਕਿਰਨ।
ਹਾਂਜੀ ਮੰਮੀ।
ਆ ਸੀਮਾ ਰੋਜ਼ ਫੋਨ ਕਰਦੀ ਆ ਕਿ ਮੇਰੇ ਕੋ 2 ਦਿਨ ਆਓ, ਮੇਰੇ ਕੋ 2 ਦਿਨ ਆਓ। ਦੱਸ, ਕੁੜਮਾ ਘਰ ਰਹੇ ਦਾ ਚੰਗਾ ਲੱਗੀਦਾ ਹੈਗਾ? ਜਾਂ ਤਾਂ ਬੜੇ ਆਪਾਂ ਬਾਹਰ ਕਿਤੇ ਰਹਿੰਦੇ ਨਾ, ਫਿਰ ਤਾਂ ਚਲੋ ਬਣਦਾ ਕਿ ਚੱਲ ਬੰਦਾ 2 ਦਿਨ ਰਹਿ ਆਂਦਾ।
ਤੇ ਫੇਰ ਕੀ ਹੋਇਆ ਮੰਮੀ, ਜੇ ਕਹਿੰਦੇ ਆ ਤੇ 2 ਕੁ ਦਿਨ ਲਾਓ, ਮੈਂ ਹੈਗੀ ਆ ਇੱਥੇ, ਪਿੱਛੋਂ ਸਾਂਭ ਲਾਂਗੀ।
ਨੀ ਭੈਣਾ, ਮੇਰਾ ਤਾਂ ਨਹੀਂ ਦਿਲ ਕਰਦਾ ਜਾਣ ਨੂੰ, ਮੈਨੂੰ ਤਾਂ ਆਪਣੇ ਘਰ 'ਚ ਹੀ ਨੀਂਦ ਆਉਂਦੀ ਆ।
ਇਹ ਮੈਨੂੰ ਪਤਾ ਵਾ, ਤੁਸੀਂ ਕਿਤੇ ਵੀ ਚਲ ਜਾਓ, ਆਣਾ ਰਾਤੀ ਫੇਰ ਤੁਸੀਂ ਘਰੇ ਹੀ ਹੁੰਦਾ ਵਾ।
ਹਾਂ, ਤੇ ਇਸ ਤਰ੍ਹਾਂ ਕਰ ਖਾਂ ਮੇਰੀ ਧੀ।
ਹਾਂਜੀ।
ਤੂੰ ਹੋਇਆ ਭੈਣ ਕੋਲ।
ਮੈਂ ਰਹਿ ਕੇ ਆਵਾਂ?
ਰਹਿਣਾ ਰਵੀ, ਨਹੀਂ ਰਹਿਣਾ ਹੋਗਾ ਤੇ ਆਪਣੇ ਘਰ ਆ ਜੀ। ਇੰਜ ਕਰੀ, ਸਵੇਰੇ ਗੋਲਡੀ ਨਾਲ ਚੱਲ ਜਾਵੀਂ ਤੇ ਸ਼ਾਮਾਂ ਨੂੰ ਉਹ ਆਂਦੀ ਵੇਖੀ ਉਹਦੇ ਨਾਲ ਹੀ ਆ ਜੀ। ਤੇ ਜੇ ਤੇਰਾ ਦਿਲ ਕਰੇ ਰਹਿਣ ਨੂੰ ਤੇ ਤੂੰ ਰਹਿ ਲਵੀਂ।
ਚਲੋ ਠੀਕ ਆ ਮੰਮੀ, ਤੇ ਵੈਸੇ ਤੇ ਮੈਂ ਆ ਹੀ ਜਾਵਾਂਗੀ, ਤੁਹਾਨੂੰ ਪਤਾ ਵਾ ਮੈਂ ਵੀ ਨਹੀਂ ਕਿਤੇ ਰਹਿ ਸਕਦੀ। ਤੇ ਮੈਂ ਇਸ ਤਰ੍ਹਾਂ ਕਰਾਂਗੀ, ਮੈਂ ਚੱਲ ਜਾਵਾਂਗੀ ਤੇ ਫਿਰ ਸ਼ਾਮੀ ਵਾਪਸ ਆ ਜਾਵਾਂਗੀ। ਤੁਸੀਂ ਇਹ ਦੱਸੋ, ਲੈ ਕੇ ਕੀ ਜਾਣਾ ਫਿਰ?
ਲੈ ਕੇ ਪੁੱਤ, ਉਹ ਕਿਹੜੀ ਨਵੀਂ ਵਿਆਹੀ ਆਈ ਹੈ, ਹੈਂ, ਫਲ ਫਰੂਟ ਉਥੋਂ ਲੈ ਜੀ, ਠੀਕ ਹੈ?
ਉਹ ਤੇ ਠੀਕ ਆ, ਪਰ ਫਿਰ ਵੀ ਮੈਂ ਸੋਚਣ ਆ, ਮੈਂ ਨਾ ਇੱਕ ਸੂਟ ਲੈ ਜਾਵਾਂ ਉਹਨਾਂ ਵਾਸਤੇ।
ਚੱਲ ਲੈ ਜਾਵੀਂ। ਨੀ ਸੂਟ ਜਿਹੜਾ ਖੜਨਾ ਉਹ ਵੀ ਲੈ ਜੀ, ਤੇ ਜਦੋਂ ਆਂਦੀ ਹੈ ਆਪਣੇ ਕੱਪੜੇ ਤੇ ਇੱਥੇ ਛੱਡ ਜਾਂਦੀ ਹੈ, ਉਹਦੇ ਕੱਪੜੇ ਵੀ ਲੈ ਜੀ ਨਾਲ।
ਚਲੋ ਠੀਕ ਆ ਮੰਮੀ, ਫਿਰ ਕੱਲ ਪੱਕਾ ਡਨ ਹੋ ਗਿਆ।
ਠੀਕ ਹੈ, ਚੱਲ ਠੀਕ ਆ। ਆ ਮੈਂ ਨਾ ਨਾ, ਕੁਝ ਨਹੀਂ, ਮੈਂ ਆਈ ਜਰਾ ਕੁ।
ਹੁਣ ਤੁਸੀਂ ਦੱਸੋ ਕੁਝ ਖਾਣਾ ਤੇ ਮੈਂ ਬਣਾ ਕੇ ਲਿਆਵਾਂ? ਚਲੋ ਠੀਕ ਆ ਮੰਮੀ।